ਕੀ ਮੰਗ ਕਰਦੇ ਹੋ ਜੀ? ਬੱਚਾ ਤੁਹਾਡਾ ਐਡਾ ਵੱਡਾ ਪਾਲ ਕੇ ਤੁਸੀਂ
ਮੇਰੇ ਬੜਾ ਬੜਾ ਕਨੋ ਦੇ ਸਿਰ ਤੇ ਪਰਦੇਸਾਂ ਚ ਭੇਜਿਆ ਤੇ ਮੇਰਾ ਜਵਾਕ ਨੂੰ ਰੋਲ ਕੇ ਰੱਖਤਾ। ਮੈਂ ਸਾਰਾ ਕਰ ਲਾ ਤੇ ਮੈਂ ਮਿੱਟੀ ਗਈ, ਕਿੱਥੇ ਜਾਵਾਂ ਦੱਸ ਦੋ। ਮੈਂ ਕੀ ਕਰਾਂ? ਮੈਂ ਕਹਿ ਕੇ ਤੋਰਿਆ ਤੇਰੇ ਸਿਰ ਤੇ ਜਵਾਕ ਤੋਰ ਦੇ, ਸਾਂਭ ਕੇ ਰੱਖੀ, ਮੇਰੇ ਫੁੱਲਾਂ ਵਰਗਾ ਪੁੱਤ ਮਾਰਤਾ ਉਹਨੇ। ਮੈਂ ਕੀ ਇਨਸਾਫ ਮੰਗਾ, ਦੱਸ ਮੈਨੂੰ।
ਆਖਰੀ ਵਾਰ ਕੋਈ ਗੱਲ ਹੋਈ ਸੀ?
ਉਹਦੀ ਮੈਂ ਮਿੰਨਤਾਂ ਤਰਲੇ ਕਰੇ, ਉਹਦੀ ਮਾਂ ਦੇ ਮੈਂ ਮਿੰਨਤਾਂ ਤਰਲੇ ਕਰੇ, ਹਣ ਸੱਸ ਸਾਰਾ ਕਰ ਲਾਤਾ। ਮੇਰਾ ਜਵਾਕ ਰੋਲਦਾ ਤੇ ਮਰ ਗਿਆ ਨੇ, ਘਰੋਂ ਕੱਢਤਾ। ਪੰਦਰਾਂ ਦਿਨ ਬੈੱਡ ਤੇ ਬਿਠਾ ਕੇ ਬਾਬਿਆਂ ਵਾਂਗੂ ਪੂਜਿਆ ਨੂੰ ਪੂਰੇ ਪੈਰ ਥੱਲੇ ਨਹੀਂ ਲਾਉਣ ਦਿੱਤਾ ਵੇ।
ਆਖਰੀ ਵਾਰ ਬੇਟੇ ਨਾਲ ਗੱਲ ਹੋਈ ਸੀ?
ਮੇਰਾ ਜਵਾਕ ਰੋਲਦਾ ਮਰ ਗਿਆ, ਉਹਨੇ ਨਹੀਂ ਸਾਂਭਿਆ। ਮੇਰੀ ਨੂੰਹ ਦੋਸ਼ੀ ਆ, ਉਹਦਾ ਪਰਿਵਾਰ ਦੋਸ਼ੀ ਹੋਇਆ।
ਬੇਟੇ ਨਾਲ ਗੱਲ ਹੋਈ ਸੀ ਆਖਰੀ ਵਾਰ?
ਵੀਰੇ, ਮੇਰਾ ਬੇਟਾ ਬਹੁਤ ਪਰੇਸ਼ਾਨ ਸੀ, ਕਦੇ ਗੱਲ ਕਰਦਾ, ਉਹ ਕਹਿੰਦਾ ਸਾਰਾ ਘਰ ਲਾਤਾ ਤੁਸੀਂ ਮੰਮੀ ਮੈਨੂੰ, ਤੇ ਗਾਲਾਂ ਕੱਢਦੀ ਆ, ਘਰੋਂ ਬਾਹਰ ਜਾ ਕਹਿੰਦੀ ਆ, ਬਹੁਤ ਬੋਲਦੀ ਆ। ਮੈਂ ਕੀ ਕਰਾਂ, ਕਿੱਥੇ ਜਾਵਾਂ ਹੁਣ ਦੱਸੋ? ਮੇਰਾ ਜਵਾਕ ਕਿੱਥੋਂ ਮਿਲੂ ਮੈਨੂੰ? ਮੈਂ ਉਹ ਕਾਲੇ ਮੂੰਹ ਵਾਲੀ ਦੇ ਸਿਰ ਤੇ ਆਪਦਾ ਪੁੱਤ ਗਵਾ ਲਿਆ, ਆਏ ਆਪਦਾ ਪੁੱਤ ਗਵਾ ਲਿਆ ਉਹਦੇ ਪਿੱਛੇ ਤੋਰ ਕੇ। ਦੱਸੋ ਮੈਂ ਕੀ ਕਰਾਂ ਹੁਣ? ਕਿੱਥੋਂ ਮੇਰਾ ਪੁੱਤ ਮੈਨੂੰ ਮੁੜ ਕੇ ਕੋਠੇ ਸੁੱਟਾ? ਦੱਸੋ ਮੈਂ ਕੀ ਕਰਾਂ ਹੁਣ? ਮੇਰਾ ਗੁਰਵੀਰ ਕਿੱਥੋਂ ਮਿਲੂ ਮੈਨੂੰ? ਆਏ ਗੁਰਵੀਰ, ਤੇਰੀ ਮਾਂ ਮਰ ਤੇਰੇ ਬਿਨਾਂ ਛੋੜ ਗਏ। ਮੇਰੇ ਸ਼ਾਵਾ, ਮੇਰਾ ਗੁਰਵੀਰ ਲਿਆ ਦੋ ਕੋਈ ਮੈਨੂੰ, ਮੈਂ ਤਾਂ ਗੁਰਵੀਰ ਲੈਣਾ ਬਸ ਉਹਦਾ। ਮੇਰਾ ਗੁਰਵੀਰ, ਆਏ ਗੁਰਵੀਰ ਆਜਾ ਪੁੱਤ ਤੋਂ, ਆਏ ਗੁਰਵੀਰ ਆਜਾ ਪੁੱਤ ਤੋਂ ਆਜਾ।
ਬਸ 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 ਬਸ।
ਗੁਰਵੀਰ ਆਜਾ, ਗੁਰਵੀਰ ਆਜਾ, ਗੁਰਵੀਰ ਆਜਾ, ਪੁੱਤ ਆਜਾ, ਆਜਾ ਪੁੱਤ ਮੇਰੇ।
ਮੈਂ ਧਰਮਿੰਦਰ ਸਿੰਘ, ਗੁਰਵੀਰ ਸਿੰਘ ਦਾ ਚਾਚਾ ਜੀ। ਮੈਂ ਅਸੀਂ ਆਪਣੇ ਭਤੀਜੇ ਨੂੰ ਵਿਆਹ ਕਰਕੇ ਬਾਹਰ ਭੇਜਿਆ ਸੀਗਾ ਇੰਗਲੈਂਡ ਦੇ ਵਿੱਚ, ਅਤੇ ਉਹ ਉੱਨੀ ਦਸੰਬਰ ਨੂੰ ਗਿਆ ਸੀਗਾ। ਅੱਜ ਅੱਠ ਮਹੀਨੇ ਹੋਏ ਨੇ ਹਜੇ ਗਏ ਨੂੰ, ਅਤੇ ਉਹਨੂੰ ਉਹਦੇ ਸ ਸਹੁਰੇ ਪਰਿਵਾਰ ਵੱਲੋਂ, ਉਹਦੇ ਕੁੜੀ ਵੱਲੋਂ ਕਾਫੀ ਤੰਗ ਪਰੇਸ਼ਾਨ ਕੀਤਾ ਗਿਆ ਜੀ। ਦੋ ਸਤਾਈ ਸਤੰਬਰ ਦਾ ਉਹਦਾ ਵਿਆਹ ਸੀਗਾ ਜੀ। ਅਸੀਂ ਸਾਰਾ ਪੈਸਾ ਮੇਰੇ ਭਰਾ ਨੇ, ਮੇਰੇ ਭਰਜਾਈ ਨੇ ਸਾਰਾ ਇਕੱਠਾ ਕਿਸੇ ਤੋਂ ਲਿਮਟਾਂ ਲੈ ਕੇ, ਕਰਜ਼ਾ ਲੈ ਕੇ ਉਹ ਅਸੀਂ ਭਰਿਆ। ਗੱਡੀਆਂ ਤੱਕ ਸੀਗੀਆਂ ਮੇਰੇ ਭਰਾ ਕੋਲ, ਉਹ ਵੇਚ ਕੇ ਅਸੀਂ ਉਹਨਾਂ ਨੂੰ ਤੋਰਿਆ ਹੈਗਾ ਜੀ। ਪਰ ਉਹਨਾਂ ਨੇ ਉੱਥੇ ਜਾ ਕੇ ਟੋਟਲੀ ਅੱਠ ਜਾਂ ਨੌ ਦਿਨ ਭਤੀਜੇ ਨੂੰ ਰੱਖਿਆ ਹੈਗਾ ਨਾਲ। ਉਹਨਾਂ ਨੇ ਰੱਖਣ ਤੋਂ ਬਾਅਦ ਉਹਨੂੰ ਘਰੋਂ ਧੱਕੇ ਮਾਰ ਕੇ ਕੱਢਤਾ। ਜਿੰਨਾ ਉਹਦੇ ਕੋਲੇ ਪੈਸੇ ਦੇ ਕੇ ਇੱਥੋਂ ਭੇਜਿਆ ਸੀ, ਸਾਰੇ ਉਹਦੇ ਪੈਸੇ ਖੋਹ ਲਏ ਅਤੇ ਉਹਦੇ ਕੱਪੜੇ ਵੀ ਫੋਲੇ ਗਏ ਨੇ। ਉਦੋਂ ਜਦੋਂ ਬਿਮਾਰ ਹੋਏ, ਖੱਜਲ ਖੁਆਰ ਹੁੰਦਾ ਰਿਹਾ ਉਹ ਪੁਲਾਂ ਦੇ ਥੱਲੇ, ਕਦੇ ਕਿਤੇ ਪੰਦਰਾਂ ਵੀਹ ਦਿਨ ਇੱਦਾਂ ਹੀ ਧੱਕੇ ਖਾਂਦਾ ਰਿਹਾ ਉਹ ਜੰਗਲਾਂ ਦੇ ਵਿੱਚ, ਕਦੇ ਕਿਤੇ। ਫਿਰ ਕੋਈ ਸਾਡੇ ਪਿੰਡ ਦੇ ਬੰਦੇ ਮਿਲੇ, ਉਹਨਾਂ ਨੂੰ ਫੋਨ ਕਰਕੇ ਉਹਦੀ ਠਹਿਰ ਦਾ ਬੰਦੋਬਸਤ ਕੀਤਾ, ਉਹਨੂੰ ਕੰਮ ਦਾ ਬੰਦੋਬਸਤ ਕੀਤਾ। ਫੇਰ ਵੀ ਉਹ ਲੜਕੀ ਵਾਲੇ ਉਹਨੂੰ ਉੱਥੋਂ, ਉਹਦੇ ਜਿਹੜੇ ਮਾਮੇ ਦੇ ਮੁੰਡੇ ਅਤੇ ਨੂੰਹ ਉਹਦੀ ਮਾਮੇ ਦੀ, ਉਹਨਾਂ ਨੂੰ ਧਮਕੀਆਂ ਦਿੰਦੇ ਸੀ, ਅਸੀਂ ਇੱਥੋਂ ਤੈਨੂੰ ਡਿਪੋਰਟ ਕਰਾ ਦਿਆਂਗੇ, ਤੈਨੂੰ ਮਾਰ ਦਿਆਂਗੇ। ਇੱਥੋਂ ਤੱਕ ਇੱਥੇ ਵੀ ਫੋਨ ਕਰਦੇ ਰਹੇ ਉਹ ਧਮਕੀਆਂ ਵਾਸਤੇ। ਅਤੇ ਲਾਸਟ ਮਰਨ ਤੋਂ ਉਹਦੇ ਚਾਰ ਦਿਨ ਪਹਿਲਾਂ ਉਹ ਕੁੜੀ ਆ ਕੇ ਉਹਦੇ ਕਮਰੇ 'ਚ ਉਹਦੇ ਸਮਾਨ ਵੀ ਫੋਲ ਕੇ ਗਈ ਹੈ, ਉਹਦੇ ਜਿਹੜੇ ਪੈਸੇ ਪਏ ਸੀ ਉਹ ਵੀ ਕੱਢ ਕੇ ਲੈ ਕੇ ਗਈ ਹੈ ਲਾਸਟ ਆ ਕੇ ਵੀ।
ਕੀ ਮੰਗ ਕਰਦੇ ਹੋ?
ਅਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਜਿੱਦਣ ਇਹ ਬਿਮਾਰ ਹੋਇਆ, ਅਸੀਂ ਮੈਂ ਖੁਦ ਉਹਦੇ ਫਾਦਰ ਸਾਹਿਬ ਨੂੰ ਫੋਨ ਕੀਤਾ ਵੀ ਤੁਸੀਂ ਆਪਦੀ ਕੁੜੀ ਨੂੰ ਫੋਨ ਕਰੋ, ਉਹਨੂੰ ਐਡਮਿਟ ਨਹੀਂ ਕਰ ਰਹੇ ਸੀ। ਅਗਰ ਬੱਚੇ ਨੂੰ ਸਾਡੇ ਨੂੰ ਐਡਮਿਟ ਕੀਤਾ ਜਾਂਦਾ, ਉਹ ਸੱਤ ਅੱਠ ਘੰਟੇ ਹਸਪੀਟਲ ਦੇ ਬਾਹਰ ਰਿਹਾ। ਅਗਰ ਉਹ ਉਸਨੂੰ ਸਹੀ ਟਾਈਮ 'ਤੇ ਟਰੀਟਮੈਂਟ ਮਿਲ ਜਾਂਦਾ, ਫਸਟ ਏਡ ਮਿਲ ਜਾਂਦੀ, ਤਾਂ ਉਹਦਾ ਇਹ ਹਾਦਸਾ ਹੋਣ ਤੋਂ ਬਚ ਜਾਣਾ ਸੀਗਾ। ਕਿਉਂਕਿ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ, ਉਹ ਕਹਿ ਰਿਹਾ ਸੀਗਾ ਵੀ ਮੈਂ ਅਸੀਂ ਨਹੀਂ ਭੇਜ ਸਕਦੇ ਆਪਦੀ ਕੁੜੀ ਨੂੰ, ਜਦ ਕਿ ਵਿਆਹ ਕੀਤਾ ਸੀ ਕੋਈ ਹੋਰ, ਅਸੀਂ ਤਾਂ ਉਹ ਕਹਿ ਨਹੀਂ ਰਹੇ ਸੀਗੇ। ਸਿਰਫ ਇੱਕ ਫੋਨ ਕਾਲ ਦੇ ਉੱਤੇ ਵੀ ਕਹਿ ਰਹੇ ਸੀ ਵੀ ਠੀਕ ਆ, ਤੁਸੀਂ ਪੁਲਿਸ ਵਾਲਿਆਂ ਨੂੰ ਤੁਹਾਡੀ ਕੁੜੀ ਇਹ ਕਹਿ ਦੇਵੇ ਮੇਰਾ ਹਸਬੈਂਡ ਆ, ਠੀਕ ਹੈ, ਡਿਸਪਿਊਟ ਚੱਲ ਰਿਹਾ, ਕੋਈ ਗੱਲ ਨਹੀਂ, ਉਹ ਤਾਂ ਮੈਟਰ ਲੱਗਾ। ਕੋਈ ਇਨਸਾਨੀਅਤ ਦੇ ਨਾਤੇ ਵੀ ਹੁੰਦਾ ਹੈਗਾ ਵੀ ਇਨਸਾਨੀਅਤ ਦੇ ਨਾਤੇ ਵੀ ਆਪਾਂ ਕਿਸੇ ਨੂੰ ਬੰਦੇ ਦੀ ਜਾਨ ਬਚਾ ਸਕਦੇ ਹਾਂ, ਪਰ ਉਹਨਾਂ ਨੇ ਇਹ ਵੀ ਨਹੀਂ ਕੀਤਾ ਹੈਗਾ। ਫੋਨ ਕਰਨ ਦੇ ਬਾਵਜੂਦ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਫੋਨ ਬੰਦ ਕਰਤਾ, ਨੈੱਟ ਬੰਦ ਕਰਤਾ। ਉਹਦੇ ਪਿਓ ਨੂੰ ਫੋਨ ਕੀਤਾ, ਉਹਦੇ ਪਿਓ ਨੇ, ਮੈਂ ਰਾਤ ਨੂੰ ਗਿਆਰਾਂ ਵਜੇ ਤੱਕ ਉਹਨੂੰ ਫੋਨ ਕਰਦਾ ਰਿਹਾ, ਪਰ ਉਹਨੇ ਫੋਨ 'ਤੇ ਕੋਈ ਰਿਪਲਾਈ ਨਹੀਂ ਕੀਤਾ।